ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਉਹ ਕਲੀਅਰੈਂਸ ਕਿਵੇਂ ਦਿੱਤੀ ਗਈ ਤਾਂ ਨੂੰ ਹੀ ਪਤਾ 50 ਦੇ ਕਰੀਬ ਉੱਥੋਂ ਉਹਦਣ ਬਾਰਡਰ ਤੋਂ ਮੋੜ ਦਿੱਤੇ ਗਏ ਉਹ ਬੀਬੀ ਭਰ ਚਲ ਗਈ ਹੁਣ ਪਾਸਪੋਰਟ ਕਿੰਨੇ ਬਣਾਇਆ ਫਿਰ ਉਹਨੂੰ ਕਲੀਅਰੈਂਸ ਕਿੰਨੇ ਦਿੱਤੀ ਉੱਥੇ ਜਾਣ ਦੀ ਤਾਂ ਇਹ ਸਬੰਧਤ ਸਰਕਾਰ ਦਾ ਮਸਲਾ ਵਾ ਇਹਦੇ ਵਿੱਚ ਜਿਹੜੇ ਪ੍ਰਧਾਨ ਪਾਕਿਸਤਾਨ ਸੇਕੂਗੁਰ ਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮੇ ਸੰਗ ਢੋਣਾ ਮੇਰੀ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ ਉਹਨੂੰ ਭਾਰਤ ਵਾਪਸ ਤੇ ਜਾ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਆਪਾਂ ਜਿਹੜੀ ਭਾਵਨਾ ਦੇ ਨਾਲ ਜਦੋਂ ਸੱਚੇ ਬਾਦਸ਼ਾਹ ਦੇ ਘਰੇ ਜਾਂਦੇ ਆ ਤੇ ਅੰਦਰ ਬਾਹਰ ਸਾਡਾ ਗੁਰੂ ਜਾਣਦਾ ਜਿਸ ਵੀ ਬੀਬੀ ਨੇ ਇਦਾਂ ਕੀਤਾ ਪਹਿਲਾਂ ਤੇ ਮੰਦ ਭਾਗਾ ਮੈਨੂੰ ਇਹ ਪਤਾ ਲੱਗਾ ਵੀ ਉਹਦੇ ਤੇ ਕਾਫੀ ਪਰਚੇ ਦਰਜਾ ਔਰ ਕਈ ਮਾਮਲਿਆਂ ਦੇ ਵਿੱਚ ਉਹਨੂੰ ਸਜ਼ਾ ਹੋਣ ਵਾਲੀ ਤਾਂ ਫੇਰ ਤਾਂ ਜਿਹੜੀਆਂ ਸਾਡੀਆਂ ਏਜੰਸੀਆਂ ਆ ਜਿਨ੍ਹਾਂ ਜਿਹੜੀ ਸਰਕਾਰ ਨੇ ਕਲੀਅਰੈਂਸ ਉਹਨੂੰ ਦਿੱਤੀ ਹੈ ਉਹ ਕਲੀਅਰੈਂਸ ਕਿਵੇਂ ਦਿੱਤੀ ਗਈ ਤਾਂ ਨੂੰ ਹੀ ਪਤਾ 50 ਦੇ ਕਰੀਬ ਉੱਥੋਂ ਉਹਦਣ ਬਾਰਡਰ ਤੋਂ ਮੋੜ ਦਿੱਤੇ ਗਏ। ਉਹ ਬੀਬੀ ਭਰ ਚਲ ਗਈ। ਹੁਣ ਪਾਸਪੋਰਟ ਕਿੰਨੇ ਬਣਾਇਆ ਪਹਿਲਾਂ ਉਹਦਾ। ਫੇਰ ਉਹਨੂੰ ਕਲੀਅਰੈਂਸ ਕਿੰਨੇ ਦਿੱਤੀ ਉੱਥੇ ਜਾਣ ਦੀ। ਤਾਂ ਇਹ ਸਬੰਧਤ ਸਰਕਾਰ ਦਾ ਮਸਲਾ ਵਾ। ਇਹਦੇ ਵਿੱਚ ਦੂਜਾ ਦੇ ਕਿਸੇ ਦਾ ਦੋਸ਼ ਹੀ ਨਹੀਂ ਆ। ਬਾਕੀ ਉਹ ਬੀਬੀ ਨੇ ਇੱਥੇ ਸਜ਼ਾ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਵੀ ਉੱਥੇ ਇਦਾਂ ਦਾ ਕਾਰਜ ਜਿਹੜਾ ਉਹ ਕੀਤਾ ਵਾ ਨਹੀਂ ਕਰਨਾ ਚਾਹੀਦਾ ਮੰਦਪਾ ਗਾ ਵਾ। ਬਾਕੀ ਮੇਰੀ ਉੱਥੋਂ ਦੇ ਜਿਹੜੇ ਪ੍ਰਧਾਨ ਪਾਕਿਸਤਾਨ ਸਰਕਾਰ ਦੁਆਰਾ ਪ੍ਰਬੰਧਕ ਕਮੇਟੀ ਦੇ ਸਰਦਾਰ ਮਹਿਸਨ ਗੋੜਾ ਮੇਰੀ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਜਿਵੇਂ ਬੀਬੀ ਮਿਲੂਗੀ ਤੇ ਅਸੀਂ ਸਰਕਾਰ ਨਾਲ ਗੱਲ ਕੀਤੀ ਉਹਨੂੰ ਭਾਰਤ ਵਾਪਸ ਭੇਜਿਆ ਜਾਊਗਾ ਔਰ ਪਾਕਿਸਤਾਨ ਸਰਕਾਰ ਨੂੰ ਵਾਪਸ ਭੇਜਣਾ ਚਾਹੀਦਾ ਤਾਂ ਕਿ ਆਉਣ ਵਾਲੇ ਜਥਿਆਂ ਤੇ ਕੋਈ ਪ੍ਰਭਾਵਨਾ ਪਵੇ ਬਾਕੀ ਜਥੇ ਦਾ ਮਾਮਲਾ ਨਹੀਂ ਆ ਜਿਹਦਾ ਇਹਨੂੰ ਤੂਲ ਦਿੱਤੀ ਜਾ ਰਹੀ ਆ ਪਿਛੇ ਜੇ ਤੁਹਾਨੂੰ ਪਤਾ ਨਾ ਇੱਕ ਫਿਲਮ ਵੀ ਬਣੀ ਐ ਇਸ ਮਸਲੇ ਤੇ ਇੱਕ ਮੁਸਲਮਾਨਾਂ ਦੀ ਇਥੋਂ ਬੀਬੀ ਜਲਗੀ ਹੈ ਉੱਥੇ ਉਥੇ ਉਹਨੇ ਪਠਾਨ ਮੁਸਲਮਾਨ ਨਾਲ ਨਿਕਾਹ ਕਰ ਲਿਆ ਬਾਅਦ ਵਿੱਚ ਉਹ ਦੋ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਉਥੇ ਜਦੋਂ ਉਹ ਉਹਦੀ ਨਹੀਂ ਮਤਲਬ ਸੋਚ ਵਿਚਾਰ ਮਿਲੇ ਉਹਨੂੰ ਬੜੇ ਥੱਕੇ ਨਾਲ ਫਿਰ ਇੱਥੇ ਲਿਆਂਦਾ ਗਿਆ ਉਹ ਰਹਿ ਹੀ ਮੁਸਲਮਾਨ ਹੀ ਤੋ ਇਦਾਂ ਦੇ ਮਾਮਲੇ ਪਹਿਲਾਂ ਵੀ ਆ ਜਾਂਦੇ ਇਹਨੂੰ ਜੱਥੇ ਦੇ ਨਾਲ ਜੋੜਨਾ ਮੰਨ ਭਾਗਾ ਨਨਕਾਣਾ ਸਾਹਿਬ ਨਾਲ ਸਾਨੂੰ ਇਸ਼ਕਾ ਮੁਹੱਬਤਾ ਰੌਗੀ ਜਾਵਾਂਗੇ ਪਰ ਇਹਨਾਂ ਚੀਜ਼ਾਂ ਨੂੰ ਆਧਾਰ ਬਣਾ ਕੇ ਜਥਿਆਂ ਨੂੰ ਟਾਰਗੇਟ ਕਰਨਾ ਇਹ ਬਹੁਤ ਗਲਤ ਹੈ ਇਹਨੇ ਸਿੱਖ ਭਾਵਨਾਵਾਂ ਨੂੰ ਬੜੀ ਡੂੰਗੀ ਸੱਟ ਮਾਰੀ